ਗਾਈਸ ਵੀਰੇ, ਮੈਂ ਫਰੀਦਕੋਟ ਸ਼ਹਿਰ ਆਈ।
ਅੱਛਾ ਭੈਣੇ, ਤੂੰ ਫਰੀਦਕੋਟ ਆਈ ਹੋਈ ਏ, ਅਸੀਂ ਕਿਵੇਂ ਮੰਨੀਏ?
ਆਹ ਦੇਖੋ ਘੰਟਾ ਘਰ ਚੌਕ।
ਹਾਂ ਭੈਣੇ, ਆ ਗਿਆ ਹੁਣ ਮੈਨੂੰ ਯਕੀਨ। ਪਰ ਭੈਣੇ, ਤੂੰ ਇੱਥੇ ਕੀ ਕਰਨ ਆਈ ਸੀ?
ਤੇ ਮੈਨੂੰ ਮਿਲੀ ਸੀ ਪ੍ਰਮੋਸ਼ਨ।
ਪਰ ਭੈਣੇ, ਪ੍ਰਮੋਸ਼ਨ ਤਾਂ ਚੱਲ ਠੀਕ ਏ, ਤੂੰ ਇੱਧਰ ਕੀ ਕਰਦੀ ਫਿਰਦੀ ਏ?
ਮੈਂ ਖਾਣਾ ਹੀ ਸੀ ਡੋਸਾ ਡੂਸਾ।
ਓ ਭੈਣੇ, ਡੋਸਾ ਖਾਦਾ ਕਿ ਡੂਸਾ?
ਡੋਸਾ ਖਾਦਾ, ਸ਼ੇਕ ਪੀਤਾ।
ਆ ਭੈਣੇ, ਪ੍ਰਗਟ ਨੂੰ ਵੀ ਕਹਿ ਇੱਧਰ ਮੂੰਹ ਕਰੇ।
ਪ੍ਰਗਟ, ਇੱਧਰ ਕਰ, ਇੱਧਰ ਮੂੰਹ ਤਾਂ ਕਰ।
ਹਾਂ ਪ੍ਰਗਟ, ਦੱਸ ਤੈਨੂੰ ਡੋਸਾ ਡੂਸਾ ਕਿਵੇਂ ਲੱਗਾ?
ਹਾਂ, ਇੱਧਰ ਮੂੰਹ ਕਰਕੇ ਸਹੀ ਕਰਕੇ ਬੋਲ।
ਆ ਭੈਣੇ, ਪ੍ਰਗਟ ਲੱਗਦਾ ਏ ਰੁੱਸਿਆ ਹੋਇਆ ਪਿਆ।
ਇਹ ਰੁੱਸਿਆ ਹੀ ਰਹਿੰਦਾ।
ਓ ਭੈਣੇ, ਜੇ ਰੁੱਸਿਆ ਰਹਿੰਦਾ ਹੈ ਤੇ ਇਹਨੂੰ ਕੋਈ ਵਰਦੀ ਵੁਰਦੀ ਲੈ ਦੇ।
ਵਰਦੀ ਵੀ ਲੈਤੀ ਇਹਨੂੰ। ਬੈਗ ਹੈਗਾ ਤਾਂ ਹੈ ਸਕੂਲ ਵਾਲਾ।
ਚੱਲ ਕੋਈ ਗੱਲ ਨਹੀਂ ਭੈਣੇ, ਵੈਸੇ ਵੀ ਤੂੰ ਡੋਸਿਆ ਡੂਸਿਆ ਤੇ ਇੰਨੇ ਪੈਸੇ ਲਾਈ ਜਾਨੀ ਪਈ ਏ, ਇਹ ਜਵਾਕ ਨੂੰ ਵੀ ਲਾ ਦੇ ਬੈਗ।